ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਸਟੱਡੀ ਵੀਜ਼ਾ ਦੇ ਸਿਨਾਰੀਓ ਦੇ ਵਿੱਚ ਇੱਕ ਨਵਾਂ ਐਡੀਸ਼ਨ ਹੋਇਆ, Denmark ਇੱਕ ਨਵੀਂ ਆਪਸ਼ਨ ਐਡ ਹੋਈ ਹੈ। ਸੋ Denmark ਨੂੰ ਐਕਸਪਲੋਰ ਕਰਾਂਗੇ, Denmark ਦੇ ਕੀ ਫਾਇਦੇ ਨੇ, ਕਿੰਨਾ ਕੁ Denmark ਦਾ ਬਜਟ ਰਹੂਗਾ, ਬਾਕੀ ਕੰਟਰੀਜ਼ ਨਾਲ Denmark ਨੂੰ ਜੇ ਕੰਪੇਅਰ ਕਰੀਏ ਤਾਂ ਕਿੱਥੇ ਕੁ ਠਹਿਰਦਾ Denmark, ਜੇ ਸਟੂਡੈਂਟਸ ਦੇ ਪੱਖ ਤੋਂ ਦੇਖੀਏ, ਉਹਨਾਂ ਦੇ ਪ੍ਰੋਫਾਈਲ ਦੇ ਪੱਖ ਤੋਂ ਦੇਖੀਏ, ielts ਦੀ ਕਿੰਨੀ ਕੁ ਜ਼ਰੂਰਤ ਹੈ, ਖਰਚਾ ਸਟੂਡੈਂਟ ਦਾ ਕਿੰਨਾ ਕੁ ਹੋਊਗਾ, ਕਿ ਸਟੂਡੈਂਟ spouse ਨੂੰ ਨਾਲ ਲਿਜਾ ਸਕਦਾ ਜਾਂ ਨਹੀਂ ਲਿਜਾ ਸਕਦਾ, ਸਾਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਕ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸੋ Denmark ਨਵਾਂ ਐਡੀਸ਼ਨ ਹੈ, Denmark ਦੇ ਫਾਇਦੇ ਕੀ ਨੇ?
ਸਰ ਦੇਖੋ, Denmark ਦਾ ਸਭ ਤੋਂ ਪਹਿਲੇ ਤਾਂ ਬੈਨੀਫਿਟ ਇਹ ਹੈ ਕਿ spouse ਨਾਲ ਜਾ ਸਕਦਾ ਵਾ। ਸੋ ਲੋ ਕਾਸਟ ਫੀਸ ਹੈਗੀ ਆ, ਕਿਉਂਕਿ ਹੁਣ ਹਰ ਕੰਟਰੀ ਬਹੁਤ ਐਕਸਪੈਂਸਿਵ ਹੋ ਗਈ ਆ।
ਜੀ।
UK spouse ਥੋੜਾ ਡਿਫਿਕਲਟ ਹੋ ਗਿਆ, ਕੈਨੇਡਾ ਦੇ ਰੂਲਸ ਚੇਂਜ ਹੋਏ ਆ, ਉੱਤੇ ਵੀ ਹੁਣ ਰਿਜ਼ਲਟਸ ਤੇ, ਮਤਲਬ success rate ਤੇ ਆਬਵੀਅਸ ਆ ਕਿ ਉਹਦਾ ਅਸਰ ਪਏਗਾ। ਸੋ ਇਸ ਟਾਈਮ ਹੁਣ
ਸੋ ਕਿਹੜੀ ਕੰਟਰੀ ਦੇ ਸਟੂਡੈਂਟਸ ਤੁਹਾਨੂੰ ਲੱਗਦਾ ਡਾਈਵਰਟ ਹੋਣਗੇ ਜਾਂ ਹੋਣਾ ਚਾਹੀਦਾ Denmark ਵੱਲ?
ਸਰ ਜ਼ਿਆਦਾ ਮੈਨੂੰ ਲੱਗਦਾ ਹੈ ਕਿ UK ਦੇ ਹੋਣਗੇ, ਕਿਉਂਕਿ UK no doubt spouse ਦੀ ਫਰਸਟ ਡੈਸਟੀਨੇਸ਼ਨ ਸੀਗੀ ਕਿ spouse ਨਾਲ ਜਾ ਸਕਦਾ ਸੀਗਾ। ਸੋ ਉਹ ਯੂਰਪ ਨੂੰ ਮੋਲਡ ਹੋਣਗੇ, ਉਹਨਾਂ ਕੋਲ ਕੋਈ ਆਲਟਰਨੇਟਿਵ ਵੀ ਨਹੀਂ ਹੈਗਾ।
Spouse ਲਈ ਈਜ਼ੀ ਹੈ Denmark ਜਾਣਾ?
ਸਰ ਬਿਲਕੁਲ, ਕਿਉਂਕਿ ਇੱਥੇ ਇਹ ਹੈਗਾ ਕਿ ਪਲੱਸ ਟੂ ਜਿਹੜਾ ਜਿਹਨੇ ਸਟੱਡੀ ਕੀਤੀ ਹੈ ਪਲੱਸ ਟੂ, ਉਹਦਾ ਵੀ spouse ਨਾਲ ਜਾ ਸਕਦਾ ਵਾ, ਗ੍ਰੈਜੂਏਸ਼ਨ ਦਾ ਵੀ ਜਾ ਸਕਦਾ। Spouse ਦੀ ਕੋਈ ਸਟੱਡੀ ਮੈਟਰ ਨਹੀਂ ਕਰਦੀ, ਉਹਦੇ Funds ਨਹੀਂ ਦਿਖਾਣੇ ਪੈਣਗੇ ਔਰ ਹੋਰ ਵੀ ਬਹੁਤ ਬੈਨੀਫਿਟਸ ਹੈਗੇ ਆ।
ਮਤਲਬ spouse ਦੀ ਕੋਈ ਐਲੀਜੀਬਿਲਟੀ ਨਹੀਂ ਚਾਹੀਦੀ?
ਕੋਈ ਐਲੀਜੀਬਿਲਟੀ ਨਹੀਂ ਚਾਹੀਦੀ ਆ।
ਓਕੇ।
ਔਰ ਉਸ ਤੋਂ ਬਾਅਦ ਅਗਰ ਹੋਰ ਬੈਨੀਫਿਟਸ ਲਗਾ ਲਓ ਕਿ ਤੁਹਾਨੂੰ ਇੱਥੇ ਐਨ ਓ ਸੀ ਨਹੀਂ ਚਾਹੀਦੀ, ਮੈਡੀਕਲ ਟੈਸਟ ਨਹੀਂ ਹੈਗਾ ਵਾ। ਸੋ ਕਾਫੀ ਸਮੂਥ ਪ੍ਰੋਸੈਸ ਆ ਕਿ ਟਿਊਸ਼ਨ ਫੀਸ ਜਾਏਗੀ, ਐਮਬੈਸੀ ਫਾਈਲ ਲੱਗੇਗੀ। ਹਾਂ, ਰੈਂਡਮਲੀ interview ਆ ਸਕਦੀ ਆ, ਸੋ let's see, ਉਹ ਵੀ ਰੈਂਡਮਲੀ ਆ।
ਸਨੇਹਾ ਜੀ, ਜਦੋਂ ਇੰਨੇ ਫਾਇਦੇ ਹੁੰਦੇ ਆ ਤਾਂ ਇੱਕਦਮ ਸਵਾਲ ਆਉਂਦਾ ਮਨ ਦੇ ਵਿੱਚ, ਬਜਟ ਕਿੰਨਾ ਕੁ ਹੈ?
ਬਿਲਕੁਲ ਸਰ, ਇਹਦਾ ਸਭ ਤੋਂ ਪਲੱਸ ਪੁਆਇੰਟ ਇਹੀ ਆ ਕਿ ਬਜਟ ਥੋੜ੍ਹਾ ਹੈਗਾ ਵਾ, ਕਿ ਅਗਰ ਤੁਸੀਂ ਪਲੱਸ ਟੂ ਸਟੂਡੈਂਟ ਹੈਗੇ ਹੋ ਤਾਂ ਤੁਹਾਡਾ ਜਿਹੜਾ ਟਿਊਸ਼ਨ ਫੀਸ ਆਏਗੀ ਉਹ ਜਿਹੜੀ ਤੁਹਾਡੀ ਹੈਗੀ ਹੈ ਸੈਵਨਟੀ ਫਾਈਵ ਕੇ ਤੋਂ ਲੈ ਕੇ ਟੈਨ ਕੇ ਯੂਰੋਪੀਅਨ ਕਰੰਸੀ ਦੇ ਅਕੋਰਡਿੰਗ ਹੈਗੀ ਆ।
ਦੀ ਐਲੀਜੀਬਿਲਟੀ ਦੀ ਗੱਲ ਕਰਦੇ ਆ, ਚਲੋ spouse ਵੀ ਹੋ ਗਿਆ, ਬਜਟ ਵੀ ਬਹੁਤ ਘੱਟ ਹੈ, ਈਜ਼ੀ ਹੈ, ਟਾਈਮਲੀ ਹੋ ਜਾਂਦਾ।
ਬਿਲਕੁਲ
ਸਟੂਡੈਂਟ ਦੀ ਐਲੀਜੀਬਿਲਟੀ ਦੀ ਗੱਲ ਕਰਦੇ, ਕੀ ਕੀ ਚਾਹੀਦਾ?
ਸਰ, ਬਿਲਕੁਲ ਐਲੀਜੀਬਿਲਟੀ ਦੀ ਗੱਲ ਕਰੀਏ ਤਾਂ ਪਲੱਸ ਟੂ ਸਟੂਡੈਂਟ ਦੀ ਜਿਹੜੀ ਹੈਗੀ ਆ, ਤੁਹਾਡੀ ਜਿਹੜੀ ਪਲੱਸ ਟੂ ਦੇ ਵੀ ਐਕੈਡੈਮਿਕ ਦੇ ਮਾਰਕਸ ਹੋਣੇ ਚਾਹੀਦੇ ਆ, ਉਹ ਫਿਫਟੀ ਫਾਈਵ ਪਰਸੈਂਟ ਹੋਣੇ ਚਾਹੀਦੇ ਆ। ਪਲੱਸ ਤੁਹਾਡਾ IELTS score, IELTS compulsion ਹੈਗੀ ਆ, IELTS score ਤੁਹਾਡਾ six point six not less than five point five ਆ। ਪੀਟੀਈ ਦੀ ਗੱਲ ਕਰੀਏ ਤਾਂ ਪੀਟੀਈ ਦਾ ਜਿਹੜਾ fifty not less than fifty ਹੈਗਾ ਐਂਡ ਇਹਦੇ ਵਿੱਚ ਜਿਹੜਾ ਪਾਸ ਆਊਟ ਹੈਗਾ twenty twenty one pass out eligible ਹੈਗਾ। ਔਰ ਗ੍ਰੈਜੂਏਸ਼ਨ ਲਈ ਅਗਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਹਾਡੀ ਪਰਸੈਂਟੇਜ ਫਿਫਟੀ ਫਾਈਵ ਚਾਹੀਦੀ ਆ।
ਸੋ ਸਨੇਹਾ ਜੀ, ਬਹੁਤ ਕੁਝ ਪੋਜ਼ਿਟਿਵ ਹੈ, ਬਜਟ ਬੜਾ ਪੋਜ਼ਿਟਿਵ ਹੈ, ਫਰੈਂਡਲੀ ਹੈ, spouse ਨੂੰ ਵੀ ਲਿਜਾ ਸਕਦੇ ਆ, ਇਵਨ ਪਲੱਸ ਟੂ ਵਾਲੇ ਵੀ spouse ਨੂੰ ਲਿਜਾ ਸਕਦੇ। ਐਲੀਜੀਬਿਲਟੀ ਸਟੂਡੈਂਟ ਦੀ, ਮੇਨ ਜਿਹੜਾ ਐਪਲੀਕੈਂਟ ਹੈ, ਉਹਦੀ ਕੀ ਕੀ ਹੈ?
ਸਰ ਦੇਖੋ, ਪਲੱਸ ਟੂ ਸਟੂਡੈਂਟ ਦੀ ਜਿਹੜੀ ਐਲੀਜੀਬਿਲਟੀ ਹੈਗੀ ਆ, ਉਹਦੇ ਆਪਣੇ ਐਕੈਡੈਮਿਕ ਦੇ ਵਿੱਚ ਜਿਹੜੇ ਹੈਗੇ ਆ, ਉਹ ਪਚਵੰਜਾ ਪਰਸੈਂਟ ਹੋਣੇ ਚਾਹੀਦੇ ਆ। ਐਂਡ ielts the score ਦੀ ਗੱਲ ਕਰੀਏ, six not less than five point five, P T fifty not less than fifty। ਔਰ ਇਹਦੇ ਵਿੱਚ ਜਿਹੜਾ ਪਾਸ ਆਊਟ ਚੱਲੇਗਾ, ਉਹ ਦੋ ਹਜ਼ਾਰ ਇੱਕੀ ਪਾਸ ਆਊਟ ਚੱਲੇਗਾ। ਔਰ ਗ੍ਰੈਜੂਏਸ਼ਨ ਦੀ ਗੱਲ ਕਰੀਏ, ਪਰਸੈਂਟੇਜ ਪਚਵੰਜਾ ਚਾਹੀਦੇ ਆ, ielts ਦਾ ਸਕੋਰ ਛੇ ਪੁਆਇੰਟ ਪੰਜ not less than five point five ਆ। ਔਰ ਪੀਟੀਈ ਦੀ ਗੱਲ ਕਰੀਏ, ਪੀਟੀਈ ਦੇ ਵਿੱਚ ਉਣੰਜਾ not less than ਚੁਰੰਜਾ ਆ, ਬਟ ਗੈਪ ਅਗੇਨ ਅਸੈਪਟੇਬਲ ਆ। ਦੋ ਹਜ਼ਾਰ ਸਤਾਰਾਂ ਪਾਸ ਆਊਟ ਵੀ ਆਪਣੇ spouse ਦੇ ਨਾਲ ਜਾ ਸਕਦਾ ਹੈ ਗ੍ਰੈਜੂਏਸ਼ਨ ਵਾਲਾ।
ਸੋ ਇਨਟੇਕ ਦੀ ਵੀ ਗੱਲ ਕਰ ਲੈਂਦੇ ਹਾਂ, ਪ੍ਰੈਜ਼ੈਂਟਲੀ ਕਿਹੜਾ ਇਨਟੇਕ ਹੈ?
ਸਰ, ਹੁਣ ਸਪਟੈਂਬਰ ਇਨਟੇਕ ਹੈਗਾ ਵਾ ਔਰ ਓਪਨ ਹੋ ਚੁੱਕਾ, ਐਪਲੀਕੇਸ਼ਨਸ ਲੱਗਣੀਆਂ ਸਟਾਰਟ ਹੋ ਗਈਆਂ, ਸੋ ਸਟੂਡੈਂਟ ਗ੍ਰੈਬ ਕਰ ਸਕਦਾ।
ਸਟੂਡੈਂਟਸ ਨੂੰ ਵਰਕਿੰਗ ਰਾਈਟਸ ਮਿਲਣਗੇ?
ਬਿਲਕੁਲ ਸਰ, ਵੀਹ ਆਵਰਸ ਪਰ ਵੀਕ ਔਰ ਜਿਹੜਾ ਉਹਨਾਂ ਦਾ spouse ਜਾਊਗਾ, ਉਹਨੂੰ ਫੁੱਲ time ਵਰਕ ਪਰਮਿਟ ਆ।
ਸੋ ਸਟੂਡੈਂਟਸ, ਜਿਹੜੇ ਵੀ ਸਟੂਡੈਂਟਸ ਕਹਿ ਰਹੇ ਸੀਗੇ ਕਿ spouse ਬੰਦ ਹੋ ਗਿਆ, spouse ਦੀਆਂ ਆਪਸ਼ਨਸ UK ਦੀ ਸਖਤੀ ਤੋਂ ਬਾਅਦ ਬਹੁਤ ਘਟ ਗਈਆਂ ਸੀ, ਉਹਨਾਂ ਵਾਸਤੇ ਇੱਕ ਨਵੀਂ ਆਪਸ਼ਨ ਹੈ। ਫਰਦਰ ਡਿਟੇਲ ਇਨਫੋਰਮੇਸ਼ਨ ਤੁਸੀਂ ਨੈਟ ਤੋਂ ਵੀ ਚੈੱਕ ਕਰ ਸਕਦੇ ਹੋ। ਕੋਈ ਵੀ ਹੋਰ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ।